ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਆਂਗੇ ਮਲੇਰਕੋਟਲੇ ਵਾਲਿਆਂ ਦਾ ਵੈਸ਼ਨੂੰ ਢਾਬਾ, ਜਿਹੜਾ ਕਿ ਸੰਗਰੂਰ ਦੇ ਬੱਸ ਸਟੈਂਡ ਦੇ ਨੇੜੇ ਹੈਗਾ। ਮੇਰੇ ਦੋਸਤ ਨੇ ਕਿਹਾ ਸੀ ਕਿ ਇੱਥੇ ਦਾ ਖਾਣਾ ਬੜਾ ਵਧੀਆ ਹੁੰਦਾ ਤੇ ਮੈਂ ਕਿਹਾ ਚਲੋ ਯਾਰ ਚੈੱਕ ਕਰੀਏ, ਬਾਕੀ ਸੰਗਰੂਰ ਦੇ ਲੋਕਾਂ ਨੂੰ ਵੀ ਤਾਂ ਪਤਾ ਲੱਗੇ ਵੀ ਕਿੰਨਾ ਕੁ ਵਧੀਆ ਖਾਣਾ ਇਹਨਾਂ ਦਾ। ਸੋ ਇਸ ਕਰਕੇ ਆ ਗਿਆ। ਇਹਨਾਂ ਦੀ ਰੇਟ ਲਿਸਟ ਹੈ, ਤੁਸੀਂ ਪਾਊਜ਼ ਕਰਕੇ ਚਾਹੇ ਚੈੱਕ ਕਰ ਲਿਓ। ਮੈਂ ਕੇਰਾਂ ਮੈਂ ਕਿਹਾ ਚਲੋ ਨਿਗਾਹ ਜਿਹੀ ਮਰਵਾ ਦਾਂ। ਆ ਮੇਰਾ ਦੋਸਤ ਫੋਨ ਤੇ ਲੱਗਿਆ ਹੋਇਆ ਸੀਗਾ। ਫਿਰ ਵੀਰ ਨੂੰ ਪੁੱਛਿਆ ਵੀ ਉਰੇ ਕੀ ਕੀ ਵਧੀਆ ਲੱਗਦਾ ਤੇ ਉਹਨਾਂ ਨੇ ਸਾਨੂੰ ਰਾਏ ਦਿੱਤੀ। ਪਹਿਲਾਂ ਗਲਾਸ ਫੜਾਏ ਤੇ ਕਿਹਾ ਵੀ ਵੀਰ ਜੀ ਆਹ ਆਹ ਚੀਜ਼ਾਂ ਖਾਓ। ਫਿਰ ਉਸ ਤੋਂ ਬਾਅਦ ਅਸੀਂ ਆਰਡਰ ਕੀਤੀਆਂ ਤੇ ਆਰਡਰ ਕਰਨ ਤੋਂ ਬਾਅਦ ਸਾਡੇ ਕੋਲ ਆ ਗਈ ਮਲਾਈ ਮਟਰ, ਸਾਡੇ ਕੋਲ ਆਈ ਦਾਲ ਤੜਕਾ ਤੇ ਫਿਰ ਉਸ ਤੋਂ ਬਾਅਦ ਐਂਡ ਤੇ ਅਸੀਂ ਇੱਕ ਹੋਰ ਡਿਸ਼ ਮੰਗਾਈ, ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਪਹਿਲਾਂ ਆਹ ਚੈੱਕ ਕਰ ਲਈਏ। ਆਹ ਤੁਹਾਨੂੰ ਦਿਖਾ ਦਈਏ, ਰੋਟੀਆਂ ਬੜੀਆਂ ਲਾਜਵਾਬ। ਅੱਜ ਕੱਲ੍ਹ ਜਿਹੜੇ ਮੈਂ ਢਾਬੇ ਦੇਖ ਰਿਹਾ ਨਾ ਦੋਸਤੋ, ਪਹਿਲਾਂ ਤੁਸੀਂ ਚੈੱਕ ਕਰੋ ਯਾਰ, ਆਹ ਮਲਾਈ ਮਟਰ ਦਾ ਜਿਹੜਾ ਟੇਸਟ ਹੈ ਉਹ ਅਲੱਗ ਹੀ ਹੈ। ਖੈਰ, ਅੱਜ ਕੱਲ੍ਹ ਜਿਹੜੇ ਢਾਬੇ ਨੇ ਨਾ, ਉਹ ਢਾਬੇ ਥੋੜ੍ਹਾ ਜਿਹਾ ਕੰਮ ਕਰੀ ਜਾਂਦੇ ਨੇ, ਮਸਾਲੇ ਵੱਧ ਪਾ ਦਿੰਦੇ ਨੇ ਤੇ ਫਿਰ ਮਸਾਲੇ ਵੱਧ ਪਾ ਕੇ ਆਹ ਮੇਰਾ ਫਿਰ ਹੁਣ ਐਂਗਲ ਬਣ ਰਿਹਾ ਹੈਗਾ। ਤੇ ਉਹ ਤੋਂ ਬਾਅਦ ਆ ਤੁਸੀਂ ਚੈੱਕ ਕਰ ਸਕਦੇ ਹੋਗੇ। ਸੋ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਅੱਜ ਕੱਲ੍ਹ ਜਿਹੜੇ ਢਾਬੇ ਨੇ, ਬਾਕੀ ਮੈਂ ਬਾਕੀਆਂ ਦੀ ਵੀ ਜਿਹੜੀ ਮੈਂ ਉੱਥੇ ਟੇਸਟ ਕਰਦਾ ਫੂਡ, ਤਾਂ ਬੜਾ ਹੀ ਚਟਪਟਾ ਤਿੱਖਾ ਹੁੰਦਾ ਹੈਗਾ ਤੇ ਫਿਰ ਮਸਾਲੇ ਜਿਹੇ ਬਣਾ ਕੇ ਕਿਹਾ ਜਾਂਦਾ ਕਿ ਨਹੀਂ ਜੀ ਸਾਡੇ ਢਾਬੇ 'ਤੇ ਹੋਟਲ ਵਾਲਾ ਸਵਾਦ ਹੈ। ਉਹ ਭਰਾਵੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਢਾਬੇ 'ਤੇ ਹੋ ਤਾਂ ਢਾਬੇ ਵਾਲਾ ਹੀ ਸਵਾਦ ਦਿਓ, ਹੋਟਲਾਂ ਪਿੱਛੇ ਕਿਉਂ ਭੱਜਦੇ ਹੋ? ਅਸੀਂ ਤਾਂ ਖੁਦ ਹੋਟਲਾਂ ਨੂੰ ਛੱਡ ਕੇ ਢਾਬੇ 'ਤੇ ਢਾਬੇ ਦਾ ਸਵਾਦ ਲੈਣ ਆਉਂਦੇ ਹਾਂ। ਖੈਰ, ਕੰਟੀਨਿਊ ਕਰਦੇ ਹਾਂ। ਦੇਖੋ ਤੁਸੀਂ, ਦੋਸਤਾਂ ਨੇ ਖਾ ਖਾ ਕੇ ਕੰਮ ਜਿਹਾ ਉਹ ਕਰਤਾ ਤੇ ਖਾਲੀ ਕਰਤੀ ਤੇ ਮੈਨੂੰ ਵੀ ਬੜਾ ਵਧੀਆ ਲੱਗਿਆ। ਮੈਂ ਕਿਹਾ ਚਲੋ ਵਧੀਆ ਯਾਰ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਚੈੱਕ ਕਰਾਉਂਦੇ ਆਗੇ ਇੱਥੇ ਦੀ ਇੱਕ ਹੋਰ ਡਿਸ਼, ਕਿਉਂਕਿ ਆਹ ਤਾਂ ਦੇਖੋ ਤੁਸੀਂ, ਅਸੀਂ ਤਾਂ ਨਿਬੇੜਤਾ। ਬੜਾ ਹੀ ਸਵਾਦਦਾਰ ਖਾਣਾ ਸੀ, ਬੜਾ ਹੀ ਆਨੰਦ ਆ ਗਿਆ ਸੀਗਾ ਖਾ ਕੇ। ਤੇ ਮੈਂ ਤੁਹਾਨੂੰ ਦੱਸਦਾ ਕਿ ਮਜ਼ਾ ਹੀ ਆ ਗਿਆ ਯਾਰ। ਤੇ ਆਹ ਤੁਸੀਂ ਦੇਖੋ ਦਾਲ, ਮੈਂ ਅਲੱਗ ਮੈਂ ਕਿਹਾ ਟੇਸਟ ਕਰਾਂ ਤੇ ਉਹ ਵੀ ਬੜੀ ਆਨੰਦਦਾਇਕ ਸੀ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂਨੇ ਮਾੜੀ ਜਿਹੀ ਨਿਗਾਹ ਮਰਵਾਈ ਤੁਹਾਨੂੰ, ਤੁਸੀਂ ਚੈੱਕ ਕਰੋ, ਸਾਰੇ ਦੇਖੋ ਖਾ ਰਹੇ ਨੇ, ਵਧੀਆ ਇੰਜੋਏ ਕਰ ਰਹੇ ਨੇਗੇ। ਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਮੰਗਾਈ ਲਾਸਟ ਤੇ ਆਹ, ਕਹਿੰਦੇ ਜੀ ਇੱਥੇ ਦੀ ਪਨੀਰ ਭੁਰਜੀ ਖਾ ਕੇ ਦੇਖੋ। ਮੈਂ ਕਿਹਾ ਜੀ ਫਿਰ ਖਾ ਕੇ ਦੇਖ ਲੈਂਦੇ ਹਾਂ। ਆਹ ਮੈਨੂੰ ਤਾਂ ਹੁਣ ਤੋਂ ਹੀ ਸਵਾਦ ਆ ਰਿਹਾ। ਆ ਪਨੀਰ ਭੁਰਜੀ ਦਾ ਟੇਸਟ ਜੀ ਤੁਹਾਡੇ ਤੱਕ ਪਹੁੰਚਾਉਂਦੇ ਆਂਗੇ। ਜਦੋਂ ਖਾਧੀ ਨਾ, ਆਨੰਦ ਆ ਗਿਆ, ਬਹੁਤ ਮਜ਼ਾ ਸੀ, ਬਹੁਤ ਸਵਾਦ ਸੀ। ਤੇ ਨਾਲ ਹੀ ਪਿਆਜ਼ ਹੈ ਨਾ ਜਿਹੜਾ, ਇਹਦੇ ਨਾਲ ਇੱਕੋ ਦਮ ਹੀ ਜਦੋਂ ਤੁਰੰਤ ਉੱਤੇ ਨਿੰਬੂ ਪਾਇਆ ਹੋਵੇ। ਤੇ ਫਿਰ ਆ ਐਂਡ ਤੇ ਫਿਰ ਦੇਖੋ ਤੁਸੀਂ ਪੰਜਾਬੀ ਮਿੱਸੀ ਆ ਗਈ। ਪੰਜਾਬੀ ਮਿੱਸੀ ਪੂਰੇ ਪੰਜਾਬ ਦੀ ਸ਼ਾਨ, ਇਹ ਤੋਂ ਬਿਨਾਂ ਫਿਰ ਮੈਂ ਕਿਹਾ ਕਿਵੇਂ ਰੁਕ ਸਕਦੇ ਹਾਂ। ਆ ਫਿਰ ਮੈਂ ਕਿਹਾ ਭਰਾਵਾ ਮੇਰਾ ਫੜੀਂ, ਮੈਂ ਕਿਹਾ ਦੁਬਾਰਾ ਤੋਂ ਕੈਮਰਾ। ਤੇ ਫਿਰ ਉਸ ਤੋਂ ਬਾਅਦ ਵੀਰ ਨੇ ਨੈਪਕਿਨ ਨਾਲ ਮੇਰੇ ਮੋਬਾਈਲ ਨੂੰ ਫੜਿਆ। ਯਾਰ ਅਗਲਾ ਦੇਖੋ ਕਹਿੰਦਾ ਕਿਤੇ ਤੇਲ ਨਾ ਲੱਗ ਜੇ ਨਾ, ਬਟਰ ਨਾ ਲੱਗ ਜੇ। ਤੇ ਫਿਰ ਮੈਂ ਕਿਹਾ ਚਲੋ ਇਹਦਾ ਵੀ ਟੇਸਟ ਤੁਹਾਡੇ ਤੱਕ ਪਹੁੰਚਾਦਾ। ਫਿਰ ਇਹਦੀ ਆਪਾਂ ਇੱਕ ਬਾਈਟ ਲਈ ਤੇ ਟੇਸਟ ਕੀਤਾ ਤੇ ਮੈਨੂੰ ਆ ਗਿਆ ਆਨੰਦ। ਹੁਣ ਤੁਹਾਡੀ ਵਾਰੀ ਆ ਮਲੇਰਕੋਟਲੇ ਵਾਲਿਆਂ ਦੇ ਵੈਸ਼ਨੂੰ ਢਾਬੇ ਤੇ ਖਾਣਾ ਛਕਣ ਦੀ। ਮੈਨੂੰ ਸਵਾਦ ਵਧੀਆ ਲੱਗਿਆ, ਠੀਕ ਸੀ, ਸਫਾਈ ਵੀ ਠੀਕ ਸੀਗੀ।